ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਜੋਤ ਚਬਰ ਛਤਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਮਿਹਰ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਸਤਿਗੁਰਾਂ ਦੀ ਪਵਿੱਤਰ ਚਰਨ ਸ਼ਰਨ ਦੇ ਵਿੱਚ ਜੁੜ ਬੈਠਣ ਦਾ ਸਤਿਗੁਰਾਂ ਨੇ ਸੁਭਾਗ ਬਖਸ਼ਿਆ। ਨਿਤਨੇਮ ਸੰਪੂਰਨ ਹੋਏ। ਆਓ ਕੁਝ ਸਮਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਲੜੀਵਾਰ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਦੀ ਜੋ ਕਥਾ ਵਿਚਾਰ ਚੱਲ ਰਹੀ ਹੈ, ਸੋ ਇਸ ਦੇ ਵਿੱਚ ਜੁੜਨ ਦਾ ਯਤਨ ਕਰੀਏ। ਗੁਰੂ ਸਾਹਿਬ ਦੀ ਕਿਰਪਾ ਸਦਕਾ ਪਹਿਲੀ ਅਸ਼ਟਪਦੀ ਦੇ ਅੱਠੇ ਪਦੇ ਸੰਪੂਰਨ ਹੋਏ। ਪਹਿਲੀ ਅਸ਼ਟਪਦੀ ਵਿੱਚ ਰਹਾਉ ਪਦ ਤੇ ਰਹਾਉ ਆਉਣ ਵਾਲੀਆਂ ਪੰਕਤੀਆਂ ਸਮੇਤ ਪੂਰੇ ਅੱਖਰ ਗਿਆਰਾਂ ਸੌ ਚੌਂਤੀ, ਪੈਰਾਂ ਵਾਲੇ ਰਾਰੇ ਇਕਾਹਠ, ਅੱਧੇ ਅੱਖਰ ਦੋ, ਕੁੱਲ ਅੱਖਰ ਗਿਆਰਾਂ ਸੌ ਸਤਾਨਵੇਂ ਹਨ। ਸੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਪਹਿਲੀ ਅਸ਼ਟਪਦੀ ਸੰਪੂਰਨ ਹੋਈ। ਸੋ ਦੂਸਰੀ ਅਸ਼ਟਪਦੀ ਦਾ ਸ਼ਲੋਕ ਸਤਿਗੁਰੂ ਬਖਸ਼ਿਸ਼ ਕਰ ਰਹੇ ਹਨ ਜੀ। ਸੋ ਆਓ ਫਤਿਹ ਦੀ ਸਾਂਝ ਪਾਈਏ, ਆਖੀਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਦੀਨ ਦਰਦ, ਹੇ ਦੀਨ, ਗਰੀਬਾਂ ਦੇ ਦਰਦ ਪੀੜਾ ਅਤੇ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲੇ ਦੀਨ ਦਰਦ ਦੁੱਖ ਭੰਜਨਾ।
ਹੇ ਸਾਡੇ ਗਰੀਬਾਂ ਦੇ, ਦੀਨਾਂ ਦੇ ਦਰਦਾਂ ਨੂੰ, ਪੀੜਾਂ ਨੂੰ ਭੰਨਣ ਵਾਲੇ ਵਾਹਿਗੁਰੂ ਹਰੀ, ਘਟ ਘਟ ਨਾਥ ਅਨਾਥ ਆਪ ਜੀ। ਘਟ ਘਟ ਭਾਵ ਸਾਰੀਆਂ ਘਟਾਂ, ਸਾਰਿਆਂ ਹਿਰਦਿਆਂ ਦੇ ਵਿੱਚ ਵਿਆਪਕ ਹੇ ਅਨਾਥਾਂ ਦੇ ਨਾਥ ਸੁਆਮੀ ਮਾਲਕ ਵਾਹਿਗੁਰੂ ਪਰਮੇਸ਼ਰ ਹਨ। ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਨਾਥਾਂ ਦੇ ਅਨਾਥ, ਅਨਾਥਾਂ ਦੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਅਨਾਥਾਂ ਦੇ ਨਾਥ ਹਨ, ਸੁਆਮੀ ਹਨ, ਮਾਲਕ ਹਨ ਵਾਹਿਗੁਰੂ। ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਸਤਿਗੁਰੂ ਜੀ ਕਥਨ ਕਰਦੇ ਹਨ, ਹੇ ਵਾਹਿਗੁਰੂ ਜੀ, ਮੈਂ ਗੁਰਾਂ ਦੇ ਨਾਲ, ਨਾਨਕ ਕੇ ਪ੍ਰਭ ਸਾਥ, ਸਤਿਗੁਰਾਂ ਦੇ ਨਾਲ, ਤੁਮਾਰੀ ਭਾਵ ਤੁਹਾਡੀ ਸ਼ਰਨ ਓਟ ਵਿੱਚ ਆਇਆ ਹਾਂ। ਅਸ਼ਟਪਦੀ। ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਹੇ ਵਾਹਿਗੁਰੂ ਜੀ, ਜਿੱਥੇ ਤੇਰੇ ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਭਾਈ ਜਿੱਥੇ ਤੇਰੇ ਮਾਤ ਪਿਤਾ, ਪਿਓ, ਪੁੱਤਰ, ਮਿੱਤਰ, ਭਰਾ ਨੇ ਸਹਾਇਤਾ ਨਹੀਂ ਕਰਨੀ, ਮਨ ਹੇ ਮੇਰੇ ਮਨਾ, ਨਾਮ ਤੇਰਾ ਸੰਗ ਸਹਾਈ, ਕਹਿੰਦੇ ਉੱਥੇ ਵਾਹਿਗੁਰੂ ਦਾ ਨਾਮ ਤੇਰੀ ਸਹਾਇਤਾ ਕਰੇਗਾ। ਜਹ ਮਹਾ ਭਿਆਨ ਦੂਤ ਜਮ ਦਲੈ, ਕੇਵਲ ਨਾਮ ਸੰਗ ਤੇਰਾ ਚੱਲੈ। ਜਿੱਥੇ ਪਰਲੋਕ ਦੇ ਰਸਤੇ ਦੇ ਵਿੱਚ ਮਹਾ ਭਾਵ ਵੱਡਾ ਭਿਆਨ ਭੈਦਾਇਕ ਦੂਤ ਜਮ, ਜਮਾਂ ਦੇ ਦੂਤ, ਦਲੈ ਭਾਵ ਦਲ ਹੋਵੇਗਾ, ਜਮਾ ਅਤੇ ਦੂਤ ਦਲੈ ਭਾਵ ਨਾਸ਼ ਕਰਨਗੇ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਭਾਈ ਜਹਾਂ ਜਹ ਭਿਆਨ, ਜਹ ਮਹਾ ਭਿਆਨ ਦੂਤ ਜਮ ਦਲੈ, ਦੂਤ ਜਮ ਜਮਾਂ ਦੇ ਦੂਤ ਇਹੋ ਜਿਹੇ ਸਮੇਂ ਦੇ ਵਿੱਚ ਤੇਰੀ ਕੋਈ ਮਦਦ ਕਰਨ ਵਾਲਾ ਨਹੀਂ ਹੋਵੇਗਾ। ਪਰ ਇੱਕ ਤਹ ਕੇਵਲ ਨਾਮ ਸੰਗ ਤੇਰਾ ਚੱਲੈ, ਕਹਿੰਦੇ ਉੱਥੇ ਸਿਰਫ ਤੇ ਸਿਰਫ ਇੱਕ ਵਾਹਿਗੁਰੂ ਦਾ ਨਾਮ ਤੇਰੇ ਸੰਗ ਹੋਵੇਗਾ, ਨਾਲ ਹੋਵੇਗਾ, ਨਾਲ ਚੱਲੇਗਾ। ਕੇਵਲ ਮੁਕਤੀ ਦੇਣ ਵਾਲਾ ਵਾਹਿਗੁਰੂ ਦਾ ਨਾਮ ਹੈ, ਉੱਥੇ ਹੋਰ ਕਿਸੇ ਨੇ ਮਦਦ ਨਹੀਂ ਕਰਨੀ। ਸਤਿਗੁਰ ਕਹਿੰਦੇ ਕੇਵਲ ਤੇ ਕੇਵਲ, ਸਿਰਫ ਤੇ ਸਿਰਫ ਤਹ ਕੇਵਲ ਨਾਮ ਸੰਗ ਤੇਰਾ ਚੱਲੈ। ਜਹ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਅੰਤ ਸਵੇਲੇ ਅਤੇ ਅੰਤ ਭਾਰੀ ਮੁਸ਼ਕਲ ਤਕਲੀਫ ਹੋਵੇਗੀ, ਭਾਵ ਅੰਤ ਸਮੇਂ ਔਗਣ ਘੇਰਾ ਪਾਉਣਗੇ ਅਤੇ ਅੰਤ ਔਕੜ ਦਾ ਸਮਾਂ ਹੋਵੇਗਾ। ਹਰ ਕੋ ਨਾਮ ਖਿਨ ਮਾਹੇ ਉਧਾਰੀ, ਭਾਈ ਜੇਕਰ ਜਪਿਆ ਹੋਵੇਗਾ ਨਾਮ ਤੇਰੇ ਪੱਲੇ ਹੋਵੇਗਾ, ਫਿਰ ਵਾਹਿਗੁਰੂ ਦੇ ਨਾਮ ਇੱਕ ਖਿੰਨ ਦੇ ਵਿੱਚ ਹੀ ਤੇਰਾ ਉਧਾਰ ਕਰ ਦੇਵੇਗਾ, ਭਾਵ ਦੁੱਖਾਂ ਤੋਂ ਬਚਾ ਲਵੇਗਾ। ਅਨਿਕ ਪੁਨ ਚਰਨ ਕਰਤ ਨਹੀਂ ਤਰੈ, ਅਨਿਕ ਭਾਵ ਅਨੇਕਾਂ ਤਰ੍ਹਾਂ ਦੇ ਪਾਪਾਂ ਦੀ ਨਿਵਰਤੀ ਵਾਸਤੇ ਪੁਨਹ ਚਰਨ ਪ੍ਰਾਸ਼ਚਿਤ ਕਰਮ ਕਰਦਿਆਂ ਵੀ ਤੂੰ ਮੁਕਤ ਨਹੀਂ ਹੋ ਸਕੇਗਾ। ਅਨੇਕ ਪੁਨਹ ਚਰਨ ਕਰਤ ਨਹੀਂ ਤਰੈ, ਪਰ ਕਹਿੰਦੇ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਨਾਮ, ਹਰ ਕੋ ਨਾਮ ਕੋਟ ਪਾਪ ਪਰਹਰੈ। ਕਹਿੰਦੇ ਵਾਹਿਗੁਰੂ ਦੇ ਨਾਮ ਦੇ ਵਿੱਚ ਹੀ ਬਰਕਤਾਂ ਹਨ, ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਬਰਕਤਾਂ ਹਨ। ਹਰ ਕੋ ਨਾਮ ਕੋਟ ਪਾਪ ਪਰਹਰੈ। ਕਹਿੰਦੇ ਇੱਕ ਦੋ ਚਾਰ ਦੀ ਗੱਲ ਨਹੀਂ, ਇੱਕ ਦੋ ਚਾਰ ਦੀ ਗੱਲ ਨਹੀਂ, ਕਹਿੰਦੇ ਤੇਰੇ ਕਰੋੜਾਂ ਪਾਪਾਂ ਨੂੰ ਨਾਸ਼ ਕਰਨ ਦੇ ਲਈ ਵਾਹਿਗੁਰੂ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਪਰਮਾਤਮਾ ਦਾ ਜਪਿਆ ਹੋਇਆ ਨਾਮ ਕੱਟਣ ਦੇ ਲਈ ਸਮਰੱਥ ਹੈ। ਘੋਰ ਦੁਖਿਅੰਗ ਅਨਕ ਹੱਤਿਅੰਗ ਮਹਾ ਦਰਿਦਰੰਗ, ਕਹਿੰਦੇ ਇਹੋ ਜਿਹੇ ਵੱਡੇ ਵੱਡੇ ਪਾਪ ਵੀ ਕੀਤੇ ਹੋਣਗੇ। ਘੋਰ ਦੁਖਿਅੰਗ ਅਨਕ ਹੱਤਿਅੰਗ ਮਹਾ ਦਰਿਦਰੰਗ ਮਹਾ ਬਖਿਆਦੰ, ਕਹਿੰਦੇ ਇਹ ਫੇਰ ਜਿਸ ਤਰ੍ਹਾਂ ਕਹਿੰਦੇ ਲੱਕੜਾਂ ਦਾ ਬਹੁਤ ਵੱਡਾ ਢੇਰ ਹੋਵੇ, ਬਹੁਤ ਵੱਡਾ ਢੇਰ ਹੋਵੇ, ਉਸ ਨੂੰ ਸਾੜਨ ਦੇ ਲਈ ਇੱਕ ਤੀਲੀ ਹੀ ਕਾਫੀ ਹੈ। ਇੱਕ ਤੀਲੀ ਲਾ ਦਈਏ, ਉਹ ਲੱਖਾਂ ਮਣ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਲੱਖਾਂ ਮਣ ਲੱਕੜਾਂ ਸੜ ਕੇ ਸੁਆਹ ਹੋ ਜਾਂਦੀਆਂ ਨੇ। ਸਤਿਗੁਰੂ ਜੀ ਕਹਿੰਦੇ ਨੇ ਇਸੇ ਕਰਕੇ ਘੋਰ ਦੁਖਿੰਗ ਅਨਕ ਹੱਤਿਆਂ, ਕਹਿੰਦੇ ਭਾਈ ਘੋਰ ਦੁਖਿੰਗ, ਕਹਿੰਦੇ ਭਿਆਨਕ ਦੁੱਖ ਹੋਣ, ਕਲੇਸ਼ ਹੋਣ, ਅਨਕ ਹੱਤਿਆਂ, ਅਨਕ ਜਾਨਾਂ ਲਈਆਂ ਹੋਣ, ਹੱਤਿਆ ਕੀਤੀ, ਜਨਮ ਦਰਿਦਰੰ, ਜਨਮ ਗਰੀਬੀ ਦੇ ਵਿੱਚ ਹੋਵੇ, ਮਹਾ ਬਖਿਆਦੰ, ਕਹਿੰਦੇ ਭਾਈ ਵੱਡੇ ਵੱਡੇ ਪੁਆੜੇ ਸਾਰੇ ਹੀ ਵਿਖਾਦ, ਕਹਿੰਦੇ ਮਿਟੰਤ ਸਗਲ, ਸਾਰੇ ਮਿਟ ਸਕਦੇ ਨੇ। ਕਿਵੇਂ? ਸਿਮਰੰਤ ਹਰ ਨਾਮ, ਕਹਿੰਦੇ ਵਾਹਿਗੁਰੂ ਦਾ ਪਰਮੇਸ਼ਰ ਦਾ ਨਾਮ ਜਪਿਆ ਸਭ ਕੁਝ ਮਿਟ ਸਕਦਾ। ਸਿਮਰੰਤ ਹਰ ਨਾਮ ਨਾਨਕ, ਕਹਿੰਦੇ ਮਿਟ ਕਿਵੇਂ ਸਕਦਾ? ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕਹਿੰਦੇ ਜਿਵੇਂ ਸਤਿਗੁਰੂ ਜੀ ਕਹਿੰਦੇ, ਕਹਿੰਦੇ ਭਾਈ ਜੈਸੇ ਪਾਵਕ, ਜਿਵੇਂ ਅੱਗ, ਕਾਸ਼ਟ ਭਾਵ ਲੱਕੜ, ਭਸਮੰ ਭਸਮ ਕਰ ਦਿੰਦੀ ਆ, ਸਵਾਹ ਬਣਾ ਦਿੰਦੀ ਆ, ਭਸਮੰ ਕਰੋਤ, ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਨਾਮ ਅਨੇਕਾਂ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਪਾਪਾਂ ਨੂੰ ਏਦਾਂ ਭਾਈ ਖਤਮ ਕਰ ਦਿੰਦਾ ਹੈ। ਘੋਰ ਦੁਖਿੰ ਅਨਕ ਹੱਤਿੰਗ ਜਨਮ ਦਰਿਦਰੰ ਮਹਾ ਬਖਿਆਦੰਗ ਮਿਟੰਤ ਸਗਲ ਸਿਮਰੰਤ ਹਰ ਨਾਮ। ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਏਦਾਂ ਭਾਈ ਅਨਕ ਪੁੰਨ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਕਹਿੰਦੇ ਕਰੋੜਾਂ ਪਾਪਾਂ ਨੂੰ ਪਰਹਰੈ। ਸਤਿਗੁਰੂ ਕਹਿੰਦੇ ਭਾਈ ਨਾਸ਼ ਕਰ ਦਿੰਦਾ ਵਾਹਿਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ। ਏਦਾਂ ਗੁਰਮੁਖ ਨਾਮ ਜਪੋ ਮਨ ਮੇਰੇ। ਇਸੇ ਕਰਕੇ ਭਾਈ ਹੇ ਮੇਰੇ ਮਨਾ, ਤੂੰ ਗੁਰਮੁਖ ਬਣ ਕੇ ਮੁਖੀ ਗੁਰਾਂ ਦੇ ਨਾਮ ਨੂੰ ਗੁਰਮੁਖ ਬਣ ਕੇ ਨਾਮ ਜਪਣਾ ਕਰ।
ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਸਤਿਗੁਰੂ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਕਹਿੰਦੇ ਭਾਈ ਤੈਨੂੰ ਅਨੇਕਾਂ ਸੁੱਖ ਮਿਲ ਜਾਣਗੇ। ਘਨੇਰੇ ਦਾ ਭਾਵ ਬਹੁਤ ਸਾਰੇ ਦੁੱਖਾਂ ਤੋਂ ਸਤਿਗੁਰੂ ਬਚਾ ਲੈਣਗੇ। ਵਾਹਿਗੁਰੂ ਦਾ ਸਿਮਰਨ, ਨਾਨਕ ਪਾਵ ਪਾਵੋ ਸੂਖ ਘਨੇਰੇ, ਕਹਿੰਦੇ ਅਨੇਕਾਂ ਸੁੱਖ, ਬੇਅੰਤ ਸੁੱਖ ਤੈਨੂੰ ਪ੍ਰਾਪਤ ਹੋਣਗੇ, ਲੋਕ ਦੇ ਪਰਲੋਕ ਦੇ। ਸਗਲ ਸਿਸ਼ਟ ਕੋ ਰਾਜਾ ਦੁਖੀਆ, ਪਰ ਕਹਿੰਦੇ ਵੇਖ ਇੱਥੇ ਸਾਰੀ ਦੁਨੀਆ ਦਾ ਬਾਦਸ਼ਾਹ ਕਿਉਂ ਨਾ ਹੋਵੇ, ਉਹ ਵੀ ਦੁਖੀ ਹੈ। ਰਾਜਾ ਵੀ ਸਿਮਰਨ ਤੋਂ ਬਿਨਾਂ ਦੁਖੀ ਹੈ, ਪਰ ਉਹ ਵੀ ਵਾਹਿਗੁਰੂ ਦਾ ਨਾਮ ਜਪ ਕੇ ਸੁਖੀ ਹੋ ਜਾਂਦਾ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ, ਕਹਿੰਦੇ ਉਹ ਵੀ ਭਾਈ ਸੁਖੀ ਹੋ ਸਕਦਾ, ਹੋ ਸਕਦਾ ਸੁਖੀ। ਜਿਵੇਂ ਜਿਵੇਂ ਗੋਪਾਲਪੁਰ ਦੇ ਕੋਹੜੀ ਰਾਜੇ ਦਾ ਕੋਹੜ ਨਾਮ ਸਿਮਰਨ ਕਰਕੇ ਠੀਕ ਹੋਇਆ। ਅਰਥਾਤ ਜਿਨ੍ਹਾਂ ਸਾਰੀ ਦੁਨੀਆ ਨੂੰ ਦੁਨੀਆ ਨੂੰ ਦੁੱਖ ਹੈ, ਉਤਨਾ ਰਾਜੇ ਨੂੰ ਰਾਜ ਸੰਭਾਲਣ ਦਾ ਦੁੱਖ ਹੈ। ਜਾਰਜ ਪੰਚਮ ਅੰਗਰੇਜ਼ਾਂ ਦਾ ਬਾਦਸ਼ਾਹ ਸੀ। ਜਦੋਂ ਪਹਿਲੀ ਵਾਰ ਜਰਮਨ ਦੀ ਲੜਾਈ ਚੌਦਾਂ ਸੌ ਤੇਰਾਂ ਵਿੱਚ ਲੱਗੀ ਸੀ, ਇਸ ਨੂੰ ਨੀਂਦ ਆਉਣ ਤੋਂ ਹਟ ਗਈ ਸੀ, ਬਿਜਲੀ ਨਾਲ ਸੁਲਾਇਆ ਕਰਦੇ ਸਨ। ਇਤਨਾ ਦੁੱਖ ਸੀ, ਜੇ ਨਾਮ ਜਪੇ ਤੋਂ ਨਾਮ ਜਪੇ ਤਾਂ ਦੁਖੀ ਵੀ ਸੁਖੀ ਹੋ ਸਕਦਾ ਹੈ। ਇਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਇਸੇ ਕਰਕੇ ਕਿਹਾ ਨਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸਾਰੀ ਸ੍ਰਿਸ਼ਟੀ ਦਾ ਭਾਵੇਂ ਰਾਜਾ ਕਿਉਂ ਨਾ ਹੋਵੇ, ਉਹ ਵੀ ਦੁਖੀ ਹੈ। ਹਰ ਕਾ ਨਾਮ ਜਪਤ ਹੋਏ ਸੁਖੀਆ, ਵਾਹਿਗੁਰੂ ਦਾ ਨਾਮ ਜਪਣ ਵਾਲੇ ਭਾਈ ਸੁਖੀ ਹੁੰਦੇ ਨੇ। ਲੋਕ ਵਿੱਚ ਵੀ ਸੁਖੀ, ਪਰਲੋਕ ਦੇ ਵਿੱਚ ਵੀ ਸੁਖੀ। ਲੱਖ ਕਰੋਰੀ ਬੰਧਨ ਪਰੈ, ਕਹਿੰਦੇ ਜੇਕਰ ਭਾਈ ਭਾਵੇਂ ਲੱਖਾਂ ਕਰੋੜਾਂ ਬੰਨਣ ਪੈ ਜਾਣ, ਹਰ ਕਾ ਨਾਮ ਜਪਤ ਨਿਸਤਰੈ, ਹਰੀ ਵਾਹਿਗੁਰੂ ਦਾ ਨਾਮ ਜਪਣ ਕਰਕੇ ਇਸ ਸੰਸਾਰ ਸਮੁੰਦਰ ਤੋਂ ਨਿਸਤਰੈ, ਭਾਵ ਤਰ ਜਾਈਦਾ ਹੈ। ਲੱਖ ਕਰੋਰੀ ਵੰਦਨ ਪਰੈ, ਕਹਿੰਦੇ ਇਸੇ ਤਰ੍ਹਾਂ ਭਾਈ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਵਾਲੇ ਇਸ ਭਵ ਸਾਗਰ ਸਮੁੰਦਰ ਤੋਂ ਤਰ ਜਾਂਦੇ ਹਨ। ਅਨੇਕ ਮਾਇਆ ਰੰਗ ਤਿਖ ਨਾ ਬੁਝਾਵੈ। ਅਨੇਕ ਪ੍ਰਕਾਰ ਦੀ ਮਾਇਆ ਦੇ ਰੰਗ ਆਨੰਦ ਦੀ ਵੀ ਤ੍ਰਿਸ਼ਨਾ ਦੀ ਤਿਖਾ ਨੂੰ ਬੁਝਾ ਨਹੀਂ ਸਕਦੇ। ਅਨੇਕ ਮਾਇਆ ਰੰਗ ਆਪਾਂ ਵੇਖਦੇ ਆ ਨਾ, ਹਰ ਕਿਸੇ ਦੇ ਮਨ ਦੀ ਇੱਛਾ ਹੁੰਦੀ ਆ ਜੋ ਗੁਆਂਢੀ ਦੇ ਮੇਰੇ ਕੋਲ ਵੀ ਆਵੇ, ਗੁਆਂਢੀ ਦੇ ਆ ਮੇਰੇ ਕੋਲ ਵੀ ਆਵੇ। ਸਾਈਕਲ ਵਾਲਾ ਚਾਹੁੰਦਾ ਮੋਟਰਸਾਈਕਲ ਹੋਵੇ, ਮੋਟਰਸਾਈਕਲ ਵਾਲਾ ਚਾਹੁੰਦਾ ਕਾਰ ਹੋਵੇ, ਕਾਰ ਵਾਲਾ ਚਾਹੁੰਦਾ ਹੋਰ ਵੱਡੀ ਗੱਡੀ ਹੋਵੇ। ਭਾਵ ਤ੍ਰਿਸ਼ਨਾ ਵੱਧਦੀ ਚਲੀ ਜਾਂਦੀ ਹੈ, ਵੱਧਦੀ ਚਲੀ ਜਾਂਦੀ ਆ। ਸਤਿਗੁਰੂ ਕਹਿੰਦੇ ਭਾਈ ਅਨੇਕ ਮਾਇਆ ਰੰਗ ਤਿਖ ਨਾ ਬੁਝਾਵੇ, ਕਹਿੰਦੇ ਤ੍ਰਿਸ਼ਨਾ ਨਹੀਂ ਬੁਝ ਸਕਦੀ, ਹੋਰ ਗਾਹਾਂ ਵਧੀ ਜਾਂਦੀ ਆ। ਹਰ ਕਾ ਨਾਮ ਜਪ ਜਪਤ ਅਘਾਵੈ। ਵਾਹਿਗੁਰੂ ਦਾ ਨਾਮ ਜਪਣ ਕਰਕੇ ਅਘਾਵੇ ਦਾ ਭਾਵ ਰੱਜ ਆ ਸਕਦਾ ਹੈ, ਤ੍ਰਿਸ਼ਨਾ ਬੁਝ ਸਕਦੀ ਆ। ਵਾਹਿਗੁਰੂ ਦਾ ਨਾਮ ਜਪਣ ਵਾਲੇ ਕਹਿੰਦੇ ਤ੍ਰਿਸ਼ਨਾ ਬੁਝ ਸਕਦੀ ਆ ਵਾਹਿਗੁਰੂ ਦੇ ਨਾਮ ਦੇ ਨਾਲ। ਸ਼ਾਂਤੀ, ਸਬਰ, ਸੰਤੋਖ ਆ ਸਕਦਾ ਜੇ ਨਾਮ ਜਪੇ। ਜੇ ਮਾਰਗ ਇਹ ਜਾਤ ਅਕੇਲਾ, ਜਿੱਥੇ ਜਿਸ ਮਾਰਗ ਦੇ ਉੱਤੇ ਭਾਈ ਇਹ ਜੀਵ ਇਕੱਲਾ ਜਾਂਦਾ ਹੈ, ਉਹ ਕਿਹੜਾ ਰਸਤਾ? ਜਿਸ ਰਸਤੇ ਦੇ ਉੱਤੇ ਇਸ ਜੀਵ ਨੂੰ, ਜੀਵ ਆਤਮਾ ਨੂੰ ਜਾਣਾ ਪੈਂਦਾ। ਇੱਕ ਤਾਂ ਸਰੀਰ ਦੇ ਰਸਤੇ ਨੇ, ਆਪਾਂ ਰੋਜ਼ ਜਾਂਦੇ ਆਉਂਦੇ ਆ, ਪੈਦਲ ਜਾਂਦੇ ਆ, ਗੱਡੀ ਸਾਧਨ 'ਚ ਜਾਂਦੇ ਆ, ਉਹ ਸਰੀਰ ਦਾ ਪੈਂਡਾ ਹੈ, ਰਸਤਾ ਹੈ। ਇੱਕ ਆਤਮਿਕ ਰਸਤਾ, ਜਦੋਂ ਇਹ ਸਰੀਰ ਛੁੱਟ ਜਾਂਦਾ ਹੈ ਨਾ, ਉਹ ਆਤਮਾ ਨੂੰ ਪੈਂਡਾ ਰਸਤਾ ਤੈਅ ਕਰਨਾ ਪੈਂਦਾ। ਸਤਿਗੁਰੂ ਉਸ ਰਸਤੇ ਦੀ ਗੱਲ ਕਰਦੇ ਨੇ, ਕਹਿੰਦੇ ਜੇ ਇਹ ਮਾਰਗ ਇਹ ਜਾਤ ਅਕੇਲਾ, ਕਹਿੰਦੇ ਇਕੱਲਾ ਜਾਵੇਗਾ ਨਾ, ਤਹ ਹਰ ਨਾਮ ਸੰਗ ਹੋਤ ਸੁਹੇਲਾ। ਅਸੀਂ ਇੱਥੇ ਸਾਥ ਭਾਲਦੇ ਹਾਂ, ਕਿਤੇ ਦੂਰ ਜਾਣਾ ਹੋਵੇ, ਦੋ ਚਾਰ ਦਿਨ ਦਾ ਪੈਂਡਾ ਹੋਵੇ, ਪਰ ਕਹਿੰਦੇ ਆ ਇਕੱਲੇ ਦਾ ਮਨ ਨਹੀਂ ਲੱਗਣਾ, ਕਿਸੇ ਨੂੰ ਨਾਲ ਨੂੰ ਸਾਥ ਸਾਥ ਹੋਵੇ, ਪੈਂਡਾ ਛੇਤੀ ਮੁੱਕ ਜਾਵੇਗਾ।
ਪਹਿਲੇ ਸਮੇਂ 'ਚ ਤੁਰ ਕੇ ਜਾਂਦੇ, ਤੁਰ ਕੇ ਜਾਂਦੇ ਕਹਿੰਦੇ ਸਾਥ ਭਾਲਦੇ, ਕੋਈ ਸਾਥੀ ਮਿਲ ਜਾਵੇ ਰਸਤਾ ਛੇਤੀ ਗੱਲਾਂ ਬਾਤਾਂ ਦੇ ਵਿੱਚ ਮੁੱਕ ਜਾਵੇਗਾ। ਕਹਿੰਦੇ ਜਦੋਂ ਇਹ ਜੀਵ ਅਕੇਲਾ ਜਾਵੇਗਾ, ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ, ਕਹਿੰਦੇ ਉਹ ਰਸਤਾ ਬੜਾ ਲੰਬਾ, ਬੜਾ ਲੰਬਾ ਰਸਤਾ ਹੈ। ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਉਹ ਨਹੀਂ ਗਿਣੇ ਜਾ ਸਕਦੇ। ਇਸੇ ਤਰ੍ਹਾਂ ਕਹਿੰਦੇ ਜੇ ਮਾਰਗ ਇਹ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਕਹਿੰਦੇ ਉੱਥੇ ਫਿਰ ਨਾ ਜੇ ਜ਼ਿੰਦਗੀ ਦੇ ਵਿੱਚ ਜਪਿਆ ਹੋਊਗਾ ਨਾਮ, ਤਾਂ ਕਹਿੰਦੇ ਤੇਰੇ ਲਈ ਸੁਖਦਾਈ ਹੋਵੇਗਾ, ਤੈਨੂੰ ਸਾਥ ਮਿਲ ਜਾਵੇਗਾ ਨਾਮ ਦਾ, ਨਾਮ ਦਾ ਜਪੇ ਹੋਏ ਨਾਮ ਦਾ ਸਾਥ ਮਿਲ ਜਾਵੇਗਾ ਔਰ ਤੇਰੇ ਲਈ ਉਹ ਰਸਤਾ ਦੁਖਦਾਈ ਨਹੀਂ ਹੋਵੇਗਾ, ਸੁਖਦਾਈ ਬਣ ਜਾਵੇਗਾ। ਸਤਿਗੁਰੂ ਕਹਿੰਦੇ ਇਸੇ ਕਰਕੇ ਭਾਈ ਜੇ ਇਸ ਨਾਮ ਦੇ ਵਿੱਚ ਇੰਨੀਆਂ ਬਰਕਤਾਂ ਨੇ, ਫਿਰ ਤਾਂ ਇਹਨੂੰ ਜਪਣਾ ਚਾਹੀਦਾ। ਪਤਾ ਨਾ ਆਪਾਂ ਵੇਖਦੇ ਹਾਂ ਸੰਸਾਰ ਦੇ ਕਾਰਜ ਕਰਦੇ ਹਾਂ, ਆਪਾਂ ਵੇਖਦੇ ਹਾਂ ਜਿਸ ਕਾਰਜ ਦੇ ਵਿੱਚ ਕੁਛ ਲਾਭ ਹੁੰਦਾ, ਜੇ ਆਪਾਂ ਉਹ ਕਾਰਜ ਕਰਦੇ ਹਾਂ ਕੁਛ ਆਪਾਂ ਨੂੰ ਲਾਭ ਪ੍ਰਾਪਤ ਹੋਵੇ। ਹੁਣ ਖੇਤੀਬਾੜੀ ਉਹ ਫਸਲ ਬੀਜਦੇ ਹਾਂ ਜਿਹਦੇ ਵਿੱਚ ਚੰਗਾ ਲਾਭ ਹੁੰਦਾ। ਆਪਾਂ ਕਹਿੰਦੇ ਹਾਂ ਨਾ ਕੁਛ ਮਿਹਨਤ ਵੀ ਕਰਨੀ ਆ, ਪੱਲੇ ਵੀ ਪਵੇ ਕੁਝ। ਕਹਿੰਦੇ ਇਸ ਕਰਕੇ ਭਾਈ ਜਦੋਂ ਇੰਨਾ ਲਾਭ ਆ ਪਤਾ ਵੀ ਇਹ ਵਾਹਿਗੁਰੂ ਦੇ ਸਿਮਰਨ ਨੇ ਨਾ ਪੜ੍ਹੀ ਹੋਈ ਬਾਣੀ ਨੇ ਆਪਣਾ ਸਾਥ ਦੇਣਾ, ਕੰਮ ਆਵੇਗੀ। ਫਿਰ ਕਹਿੰਦੇ ਐਸਾ ਨਾਮ ਮਨ ਸਦਾ ਧਿਆਈਐ। ਕਹਿੰਦੇ ਭਾਈ ਇਹੋ ਜਿਹੇ ਨਾਮ ਨੂੰ ਤਾਂ ਫਿਰ ਸਦਾ ਹੀ ਧਿਆਉਣਾ ਚਾਹੀਦਾ, ਇਹੋ ਜਿਹੇ ਨਾਮ ਨੂੰ ਤਾਂ ਸਦਾ ਹੀ ਧਿਆਉਣਾ ਚਾਹੀਦਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਸਤਿਗੁਰੂ ਕਹਿੰਦੇ ਭਾਈ ਹਮੇਸ਼ਾ ਹੀ ਵਾਹਿਗੁਰੂ ਦੇ ਨਾਮ ਨੂੰ ਧਿਆਉਣਾ ਕਰ। ਸਤਿਗੁਰੂ ਜੀ ਕਥਨ ਕਰਦੇ ਨੇ, ਕਹਿੰਦੇ ਇਉਂ ਗੁਰਮੁਖ ਗੁਰਾਂ ਦੁਆਰਾ ਨਾਮ ਨੂੰ ਜਪ ਕੇ ਗੁਰਮੁਖਾਂ ਦੀ ਸੰਗਤ ਕਰਕੇ ਪਰਮ ਗਤ ਕੇਵਲ ਮੁਕਤੀ ਤਾਈਂ ਪਾ ਲਵੇਂਗਾ। ਪਰਮ ਗਤ ਨੂੰ ਉਸ ਮਾਲਕ ਪਰਮੇਸ਼ਰ ਪਰਮਾਤਮਾ ਦੇ ਨਾਲ, ਪਰਮ ਪਰਮੇਸ਼ਰ ਪਰਮਾਤਮਾ ਦੇ ਨਾਲ ਮਿਲਣ ਵਾਲੀ ਗਤ ਤੂੰ ਪਾ ਲਵੇਂਗਾ। ਸੋ ਆਓ ਇੱਥੇ ਸਮਾਪਤੀ ਕਰੀਏ ਜੀ। ਵਿਚਾਰਾਂ ਕਰਦਿਆਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਬਾਣੀ ਬਹੁਤ ਅਗਾਧ ਬੋਧ ਹੈ, ਬਹੁਤ ਸੌਖੀ ਬਾਣੀ ਸੁਖਮਨੀ ਸਾਹਿਬ ਦੀ। ਹਰ ਇੱਕ ਇਸੇ ਕਰਕੇ ਸੰਗਤਾਂ ਨਾ ਸੁਖਮਨੀ ਸਾਹਿਬ ਨੂੰ ਸਭ ਤੋਂ ਵੱਧ ਪੜ੍ਹਦੀਆਂ ਨੇ। ਇੱਕ ਤਾਂ ਸੌਖੀ ਸਮਝ ਆ ਜਾਂਦੀ ਆ, ਇੱਕ ਸਰਲ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਹੁਤ ਵੱਡਾ ਗਿਆਨ ਇਸ ਵਿੱਚ ਬਖਸ਼ਿਆ। ਜੇ ਤਾਂ ਪੜ੍ਹੀ ਜਾਵਾਂਗੇ ਆਪਣੇ ਕਾਰਜਾਂ ਦੀ ਸਫਲਤਾ ਵਾਸਤੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਾਰਜ ਵੀ ਰਾਸ ਕਰ ਦਿੰਦੇ ਨੇ, ਪਰ ਜੇ ਕਿਤੇ ਆਤਮਿਕ ਤਰੱਕੀ ਦੇ ਲਈ ਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ ਨਾ, ਜ਼ਿੰਦਗੀ ਦੇ ਵਿੱਚ ਆਨੰਦ ਆ ਜਾਵੇਗਾ, ਜ਼ਿੰਦਗੀ ਜਿਉਣ ਦਾ ਢੰਗ ਬਦਲ ਜਾਵੇਗਾ। ਕਿਉਂਕਿ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਸਤਿਗੁਰੂ ਪ੍ਰੇਮ ਦੇ ਨਾਲ ਸਮਝਾਉਂਦੇ ਨੇ। ਕਹਿੰਦੇ ਭਾਈ ਵਾਹਿਗੁਰੂ ਦੇ ਨਾਮ ਦੇ ਵਿੱਚ, ਬਾਣੀ ਦੇ ਵਿੱਚ ਇਹ ਪਾਰਸ ਕਲਾ ਹੈ। ਦੇਖੋ ਕਿੱਡੇ ਕਿੱਡੀਆਂ ਬਖਸ਼ਿਸ਼ਾਂ ਸਤਿਗੁਰੂ ਸੱਚੇ ਪਾਤਸ਼ਾਹ ਸ਼ਬਦ ਦੇ ਵਿੱਚ ਕਰਕੇ ਆਏ ਨੇ। ਉਹਨਾਂ ਨੂੰ ਧਿਆਨ ਦੇ ਨਾਲ ਸੁਣ ਕੇ, ਪੱਲੇ ਦੇ ਨਾਲ ਬੰਨ੍ਹ ਕੇ ਜੋ ਸਤਿਗੁਰਾਂ ਦਾ ਹੁਕਮ ਆ, ਕਹਿੰਦੇ ਭਾਈ ਜੇ ਮਾਰਗੇ ਜਾਤ ਅਕੇਲਾ ਤਹ ਹਰ ਨਾਮ ਸੰਗ ਹੋਤ ਸੁਹੇਲਾ। ਕਹਿੰਦੇ ਉੱਥੇ ਸਹਾਇਤਾ ਕਰੇਗਾ। ਫਿਰ ਕਹਿੰਦੇ ਜਦੋਂ ਪਤਾ ਵੀ ਵਾਹਿਗੁਰੂ ਦਾ ਨਾਮ ਕੰਮ ਆਉਣ ਵਾਲਾ, ਫਿਰ ਇਹਨੂੰ ਤਾਂ ਰੋਜ਼ ਜਪਣਾ ਚਾਹੀਦਾ, ਵੱਧ ਤੋਂ ਵੱਧ ਇਹ ਧਨ ਇਕੱਠਾ ਕਰਨਾ ਚਾਹੀਦਾ। ਇਸੇ ਕਰਕੇ ਕਹਿੰਦੇ ਭਾਈ ਐਸਾ ਨਾਮ ਮਨ ਸਦਾ ਧਿਆਈਏ। ਕਹਿੰਦੇ ਮਨਾ ਇਹੋ ਜਿਹੇ ਨਾਮ ਨੂੰ ਤਾਂ ਫਿਰ ਸਦਾ ਹੀ ਧਿਆਈਏ, ਸਦਾ ਹੀ ਧਿਆਉਣਾ ਕਰੀਏ। ਨਾਨਕ ਗੁਰਮੁਖ ਪਰਮਗਤ ਪਾਈਐ। ਕਹਿੰਦੇ ਗੁਰਮੁਖ ਬਣ ਕੇ ਗੁਰੂ ਤੋਂ ਨਾਮ ਦੀ ਦਾਤ ਲੈ ਕੇ ਪਰਮਗਤੀ ਨੂੰ ਪਾਇਆ ਜਾ ਸਕਦਾ ਹੈ। ਪਾ ਲਵੇਗਾ, ਪਾਵੇਗਾ ਜੇ ਜਪੇਗਾ। ਜਪਣਾ ਜ਼ਰੂਰੀ ਹੈ। ਆਓ ਨਾਮ ਜਪੀਏ, ਵੰਡ ਛਕੀਏ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਇਹੀ ਹੋਕਾ ਦਿੱਤਾ, ਭਾਈ ਨਾਮ ਜਪੋ, ਨਾਮ ਜਪੋ, ਨਾਮ ਜਪੋ। ਨਾਮ ਜਪਣਾ, ਫਿਰ ਵੰਡ ਛਕਣਾ, ਕਿਰਤ ਕਰਨੀ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਆਤਮਿਕ ਗਿਆਨ ਰੂਪੀ ਵੀ, ਸਿਮਰਨ ਵੀ, ਸੰਗਤ ਰੂਪੀ ਰਲ ਕੇ ਵੰਡ ਕੇ ਛਕਣਾ, ਔਰ ਜੋ ਕਿਰਤ ਦੀ ਕਮਾਈ ਹੈ ਉਹਦੇ ਵਿੱਚੋਂ ਵੀ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣ ਹੈ ਸੇ। ਭੁੱਲਾਂ ਦੀ ਖਿਮਾ ਬਖਸ਼ੋ ਜੀ। ਸਤਿਗੁਰੂ ਬਖਸ਼ਣਹਾਰ ਹਨ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।